ਆਪਣਾ ਆਪਣਾ ਕਿਰਦਾਰ ਬੜੀ ਸ਼ਿੱਦਤ ਨਾਲ ਨਿਭਾਓ, ਕਿਉਂਕਿ ਕਹਾਣੀ ਤਾਂ ਇੱਕ ਨਾ ਇੱਕ ਦਿਨ ਸਭ ਨੇ ਹੋਣਾ ਹੈ। ਗਿਲੇ ਸ਼ਿਕਵੇ ਤਾਂ ਸਾਹ ਚੱਲਣ ਤੱਕ ਹੀ ਹੁੰਦੇ ਨੇ, ਬਾਅਦ ਵਿੱਚ ਤਾਂ ਸਿਰਫ ਪਛਤਾਵੇ ਹੀ ਰਹਿ ਜਾਂਦੇ ਨੇ। ਇਹ ਗਰੂਰ ਕਿਸ ਗੱਲ ਦਾ ਹੈ ਜਨਾਬ, ਅੱਜ ਮਿੱਟੀ ਦੇ ਉੱਪਰ, ਕੱਲ੍ਹ ਮਿੱਟੀ ਦੇ ਥੱਲੇ ਹੋਵਾਂਗੇ। ਮਰਨ ਤੋਂ ਬਾਅਦ ਤਾਂ ਸਾਰੇ ਲੋਕ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਹਨ। ਅਸਲੀ ਇਨਸਾਨ ਤਾਂ ਉਹ ਹੈ ਜੋ ਮਰਨ ਤੋਂ ਪਹਿਲਾਂ ਪਰਮਾਤਮਾ ਦਾ ਪਿਆਰਾ ਹੋ ਜਾਵੇ। ਸਾਨੂੰ ਜਿਹੜੇ ਸਬਕ ਨੂੰ ਸਿੱਖਣ ਦੀ ਜ਼ਰੂਰਤ ਹੈ ਸਭ ਤੋਂ ਜ਼ਿਆਦਾ, ਉਹ ਹੈ ਇਨਸਾਨੀਅਤ ਦਾ ਸਬਕ। ਖੁਦ ਭੁੱਖੇ ਰਹਿ ਕੇ ਕਿਸੇ ਨੂੰ ਖਵਾ ਕੇ ਤਾਂ ਦੇਖੋ, ਕੁਝ ਇਸ ਤਰ੍ਹਾਂ ਇਨਸਾਨੀਅਤ ਦਾ ਫਰਜ਼ ਨਿਭਾ ਕੇ ਤਾਂ ਦੇਖੋ। ਜ਼ਿੰਦਗੀ 'ਚ ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਖੁਦ ਚੰਗੇ ਬਣ ਜਾਓ, ਕਿਉਂਕਿ ਤੁਹਾਨੂੰ ਮਿਲ ਕੇ ਸ਼ਾਇਦ ਕਿਸੇ ਦੀ ਤਲਾਸ਼ ਖਤਮ ਹੋ ਜਾਵੇ। ਮੈਂ ਬਹੁਤੇ ਇਨਸਾਨ ਦੇਖੇ ਨੇ ਜਿਨ੍ਹਾਂ ਦੇ ਬਦਨ ਤੇ ਲਿਬਾਸ ਨਹੀਂ ਹੁੰਦੇ ਤੇ ਬਹੁਤੇ ਲਿਬਾਸ ਵੀ ਦੇਖੇ ਨੇ ਜਿਨ੍ਹਾਂ ਦੇ ਅੰਦਰ ਇਨਸਾਨ ਨਹੀਂ ਹੁੰਦੇ। ਦੌਲਤ ਦੀ ਭੁੱਖ ਇਹੋ ਜਿਹੀ ਲੱਗੀ ਕਿ ਕਮਾਉਣ ਨਿਕਲ ਗਏ ਤੇ ਜਦੋਂ ਦੌਲਤ ਮਿਲੀ ਤਾਂ ਹੱਥਾਂ 'ਚੋਂ ਰਿਸ਼ਤੇ ਨਿਕਲ ਗਏ ਤੇ ਬੱਚਿਆਂ ਦੇ ਨਾਲ ਰਹਿਣ ਦੀ ਫੁਰਸਤ ਨਾ ਮਿਲੀ ਤੇ ਜੇ ਫੁਰਸਤ ਮਿਲੀ ਤਾਂ ਬੱਚੇ ਕਮਾਉਣ ਨਿਕਲ ਗਏ। ਉਹਨਾਂ ਲੋਕਾਂ ਤੋਂ ਜ਼ਰਾ ਬਚ ਕੇ ਰਹੋ ਜੋ ਗੱਲਾਂ 'ਚ ਮਿਠਾਸ ਤੇ ਦਿਲਾਂ ਵਿੱਚ ਜ਼ਹਿਰ ਰੱਖਦੇ ਨੇ। ਜਦੋਂ ਰੋਟੀ ਦੇ ਟੁਕੜੇ ਸਿਰਫ ਚਾਰ ਹੋਣ ਤੇ ਖਾਣ ਵਾਲੇ ਪੰਜ ਹੋਣ, ਉਸ ਵਕਤ ਮੈਨੂੰ ਭੁੱਖ ਨਹੀਂ ਹੈ ਇਹ ਕਹਿਣ ਵਾਲੀ ਸਿਰਫ ਮਾਂ ਹੀ ਹੁੰਦੀ ਹੈ। ਜ਼ਿਆਦਾ ਕੁਝ ਨਹੀਂ ਬਦਲਦਾ ਉਮਰ ਵਧਣ ਦੇ ਨਾਲ, ਬਸ ਉਹ ਬਚਪਨ ਦੀ ਜਿੱਦ ਸਮਝੌਤਿਆਂ ਵਿੱਚ ਬਦਲ ਜਾਂਦੀ ਹੈ। ਉਹ ਬਚਪਨ ਦੀ ਅਮੀਰੀ ਪਤਾ ਨਹੀਂ ਕਿੱਥੇ ਗਵਾਚ ਗਈ, ਉਹ ਦਿਨ ਕੁਝ ਹੋਰ ਹੀ ਹੁੰਦੇ ਸਨ ਜਦੋਂ ਮੀਂਹ ਦੇ ਪਾਣੀ ਵਿੱਚ ਸਾਡੇ ਵੀ ਜਹਾਜ਼ ਚੱਲਿਆ ਕਰਦੇ ਸਨ। ਉਸ ਦੀ ਕਦਰ ਕਰਨ 'ਚ ਕਦੀ ਦੇਰ ਨਾ ਕਰਿਓ ਜੋ ਇਸ ਦੌਰ ਵਿੱਚ ਵੀ ਤੁਹਾਨੂੰ ਵਕਤ ਦਿੰਦਾ ਹੋਵੇ। ਮੌਤ ਸਭ ਨੂੰ ਆਉਂਦੀ ਹੈ, ਪਰ ਜੀਣਾ ਸਭ ਨੂੰ ਨਹੀਂ ਆਉਂਦਾ। ਜੀਵਨ ਦੀ ਸਭ ਤੋਂ ਵੱਡੀ ਗਲਤੀ ਉਹ ਹੁੰਦੀ ਹੈ ਜਿਸ ਗਲਤੀ ਤੋਂ ਅਸੀਂ ਕੁਝ ਸਿੱਖ ਨਹੀਂ ਪਾਉਂਦੇ। ਗਰੀਬ ਦੂਰ ਤੱਕ ਚੱਲਦਾ ਹੈ ਖਾਣਾ ਖਾਣ ਲਈ, ਅਮੀਰ ਦੂਰ ਤੱਕ ਚੱਲਦਾ ਹੈ ਸਿਰਫ ਖਾਣਾ ਪਹੁੰਚਾਉਣ ਲਈ। ਕਿਸੇ ਦੇ ਕੋਲ ਖਾਣ ਲਈ ਰੋਟੀ ਨਹੀਂ ਤੇ ਕਿਸੇ ਦੇ ਕੋਲ ਖਾਣ ਲਈ ਵਕਤ ਨਹੀਂ। ਕੋਈ ਲਾਚਾਰ ਹੈ ਇਸ ਲਈ ਬਿਮਾਰ ਹੈ, ਕੋਈ ਬਿਮਾਰ ਹੈ ਇਸ ਲਈ ਲਾਚਾਰ ਹੈ। ਕੋਈ ਆਪਣਿਆਂ ਲਈ ਰੋਟੀ ਛੱਡ ਦਿੰਦਾ ਹੈ ਤੇ ਕੋਈ ਰੋਟੀ ਲਈ ਆਪਣਿਆਂ ਨੂੰ ਛੱਡ ਦਿੰਦਾ ਹੈ। ਰੱਬ ਨੂੰ ਉੱਪਰ ਤਲਾਸ਼ ਨਾ ਕਰ, ਜ਼ਰਾ ਗਰਦਨ ਨੀਵੀਂ ਕਰਕੇ ਤਾਂ ਦੇਖ, ਉਹ ਤਾਂ ਤੇਰੇ ਦਿਲ ਵਿੱਚ ਬੈਠਾ ਹੈ। ਮੁਸ਼ਕਲ ਆ ਜਾਵੇ ਤਾਂ ਘਬਰਾਉਣ ਨਾਲ ਕੀ ਹੋਵੇਗਾ? ਜੀਣ ਦੀ ਤਰਕੀਬ ਲੱਭ, ਏਦਾਂ ਮਰ ਜਾਣ ਨਾਲ ਕੀ ਹੋਵੇਗਾ? ਪਾਣੀ 'ਚ ਡਿੱਗਣ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ, ਜਾਨ ਤਾਂ ਉਦੋਂ ਜਾਂਦੀ ਹੈ ਜਦ ਤੈਰਨਾ ਨਾ ਆਉਂਦਾ ਹੋਵੇ। ਕਿਸੇ ਨੇ ਫਕੀਰ ਨੂੰ ਪੁੱਛਿਆ ਕਿ ਕਿਵੇਂ ਪਤਾ ਚੱਲੇਗਾ ਕਿ ਕੌਣ ਕਿੰਨਾ ਕੀਮਤੀ ਹੈ? ਫਕੀਰ ਨੇ ਬਹੁਤ ਸੋਹਣਾ ਉੱਤਰ ਦਿੱਤਾ, ਜਿਸ ਇਨਸਾਨ ਵਿੱਚ ਜਿੰਨਾ ਜ਼ਿਆਦਾ ਅਹਿਸਾਸ ਹੋਵੇਗਾ, ਉਹ ਇੰਨਾ ਹੀ ਕੀਮਤੀ ਹੋਵੇਗਾ। ਜਦੋਂ ਤੁਸੀਂ ਜੀਵਨ ਵਿੱਚ ਸਫਲ ਹੁੰਦੇ ਹੋ ਤਾਂ ਤੁਹਾਡੇ ਦੋਸਤਾਂ ਨੂੰ ਪਤਾ ਚੱਲਦਾ ਹੈ ਕਿ ਤੁਸੀਂ ਕੌਣ ਹੋ ਤੇ ਜਦੋਂ ਤੁਸੀਂ ਜੀਵਨ ਵਿੱਚ ਅਸਫਲ ਹੁੰਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਡੇ ਦੋਸਤ ਕੌਣ ਨੇ। ਬਸ ਮੁਸਕਰਾਉਂਦੇ ਰਹੋ, ਜ਼ਿੰਦਗੀ ਵਿੱਚ ਪਰੇਸ਼ਾਨੀਆਂ ਕਿਸੇ ਨੂੰ ਘੱਟ ਹੈ। ਚੰਗਾ ਤੇ ਬੁਰਾ ਸਿਰਫ ਇੱਕ ਵਹਿਮ ਹੈ। ਜ਼ਿੰਦਗੀ ਦਾ ਨਾਮ ਹੀ ਹੈ ਕਿਤੇ ਖੁਸ਼ੀ ਤੇ ਕਿਤੇ ਗਮ।